ਉਦਮ ਦਾ ਮੈਨੂੰ ਪ੍ਰਤੀਕ ਲੱਗੇ, ਐੜਾ ਅਣਖ ਆਜ਼ਾਦੀ ਨੂੰ ਗਾ ਰਿਹਾ ਏ। ਈੜੀ ਇੱਕ ਤੇ ਰੱਖ ਈਮਾਨ ਆਖੇ, ਸੱਸਾ ਸੇਵਾ ਦਾ ਸਬਕ ਸੁਣਾ ਰਿਹਾ ਏ। ਹਾਹਾ ਹਿੰਮਤ ਤੇ ਹੌਸਲਾ ਦੇਈ ਜਾਂਦਾ, ਕੱਕਾ ਕਰਨੀ ਦਾ ਪਾਠ ਪੜ੍ਹਾ ਰਿਹਾ ਏ। ਖੱਖਾ ਖੁਸ਼ੀਆਂ ਤੇ ਖੇੜੇ ਪਿਆ ਵੰਡਦਾ ਏ, ਗੱਗਾ ਗਹਿਰ ਗੰਭੀਰ ਬਣਾ ਰਿਹਾ ਏ। ਘੱਗਾ ਘਾਲ ਕਮਾਈ ਦੀ ਜਾਚ ਦੱਸੇ, ඟੰਘਾ ਸੰਗ ਨੂੰ ਸਦਾ ਵਡਿਆ ਰਿਹਾ ਏ। ਚੱਚਾ ਚਿੰਤਨ ਤੇ ਚੁਸਤੀ ਦੇ ਗੁਣ ਵੰਡੇ, ਛੱਛਾ ਛਿੰਝਾਂ ਦੀ ਯਾਦ ਦਵਾ ਰਿਹਾ ਏ। ਜੱਜਾ ਜ਼ੋਰ ਤੇ ਜਿੱਤ ਦੀ ਗੱਲ ਕਰਦਾ, ਝੱਝਾ ਝੁਕ ਜਾਣਾ ਨਾਲ ਸਮਝਾ ਰਿਹਾ ਏ। ඤੱඤਾ ਵੰਝਣਾ ਦੂਰ ਕੁਸੰਗ ਕੋਲੋਂ, ਟੈਂਕਾ ਟੌਰ ਨਾਲ ਰਹਿਣਾ ਸਿਖਾ ਰਿਹਾ ਏ। ਠੱਠਾ ਸਦਾ ਠਰਮੇ ਦੀ ਬਾਤ ਪਾਉਂਦਾ, ਡੱਡਾ ਡੋਲਣਾ ਨਹੀਂ ਸਮਝਾਈ ਜਾਂਦਾ। ਢੱਡਾ ਢਾਹਿਓ ਨਾ ਕਿਸੇ ਦਾ ਦਿਲ ਆਖੇ, ਣਾਣਾ ਗੁਣਾਂ ਦੇ ਗਾਹਕ ਬਣਾਈ ਜਾਂਦਾ। ਤੱਤਾ ਤਿਆਗ ਕੁਰਬਾਨੀ ਤੇ ਤੜਪ ਦੱਸੇ, ਥੱਥਾ ਥੋੜ੍ਹੀ ਨੂੰ ਆਖੀ ਸਵਾਈ ਜਾਂਦਾ। ਦੱਦਾ ਦਿਲਾਂ ਵਿੱਚ ਦਇਆ ਨੂੰ ਲੋਚਦਾ ਏ, ਧੱਦਾ ਧੀਰਜ ਦਾ ਸਬਕ ਪੜ੍ਹਾਈ ਜਾਂਦਾ। ਨੰਨਾ ਨਿਮਰਤਾ, ਪੱਪਾ ਪ੍ਰੇਮ ਕਰਨਾ, ਫੱਫਾ ਫਤਿਹ ਹਰ ਥਾਂ ਦਿਵਾਈ ਜਾਂਦਾ। ਬੱਬਾ ਬੁੱਧੀ ਤੇ ਬਲ ਦੀ ਕਰੇ ਬਖਸ਼ਿਸ਼, ਭੱਬਾ ਭਾਣੇ ਵਿੱਚ ਭਲਾ ਮਨਾਈ ਜਾਂਦਾ। ਮੰਮਾ ਮਸਤੀ ਤੇ ਯਈਆ ਯਕੀਨ ਰੱਬੀ, ਰਾਰਾ ਰਾਗ ਵਿੱਚ ਰੱਬ ਨੂੰ ਗਾਈ ਜਾਂਦਾ। ਲੱਲਾ ਲਿਖਣਾ ਤੇ ਵਾਵਾ ਵਿਚਾਰ ਕਰਨੀ, ਰਟੌਲ ਰਾੜਾ ਵੀ ਬੜੇ ਕੰਮ ਆਈ ਜਾਂਦਾ।
ਕਿਆ ਬਾਤ ਹੈ।